Ranjit Dhillon channel ਤੇ ਸਭ ਦਾ ਸਵਾਗਤ ਹੈ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਾਲੇ ਵਿਖੇ ਅੱਜ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਈਸਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਸਾਲਾਨਾ ਜੋੜ ਮੇਲੇ ਮਨਾਏ ਗਏ। 43 ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ। ਗੁਰੂ ਘਰ ਨਤਮਸਤਕ ਹੋਣ ਆਈਆਂ ਸਭ ਸੰਗਤਾਂ ਲਈ ਗੁਰੂ ਦੇ ਲੰਗਰ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ। ਦੀਵਾਨ ਦੀ ਸਮਾਪਤੀ ਤੋਂ ਬਾਅਦ ਕਬੱਡੀ ਦੇ ਮੈਚ ਵੀ ਕਰਵਾਏ ਗਏ।
ਖੂਨ ਪੈਰਾਂ ਚੋਂ, ਪੈਰਾਂ ਚੋਂ ਵਗਾਇਆ ਪੱਥਰਾਂ, ਠੇਡਾ ਵੱਜ ਜਦੋਂ ਡਿੱਗਦਾ ਉਦੋਂ ਸੀਸ ਨੂੰ, ਸੀਸ ਨੂੰ ਸੰਭਾਲ ਕੇ ਆਖਦਾ, ਲਾਜ ਰੱਖੋ ਸਤਿਗੁਰੂ ਜੀ ਮੇਰੀ, ਮੇਰੀ, ਰੱਖ ਕੇ ਮੈਂ ਓਟ ਤੁਰਿਆ ਇੱਕ ਤੇਰੀ। ਕਰ ਸਰਕਾਰ ਦਾ ਮਾਣ ਏ, ਦੂਜਾ ਸਤਿਕਾਰ ਸੀਸ ਦਾ, ਤੀਜਾ ਜੋਰ ਸੀ, ਜੋਰ ਸੀ।
ਹਾਂਜੀ ਵੀਰ ਜੀ, ਕੀ ਨਾਮ ਤੇ ਕਿਹੜਾ ਪਿੰਡ ਹੈ ਤੇ ਜਿਹੜੇ ਸ਼ਰਦਾਈਆਂ ਲੰਗਰ ਲਗਾਏ, ਕਿਸ ਖੁਸ਼ੀ 'ਚ ਲਗਾਏ ਗਏ ਆ?
ਸਭ ਤੋਂ ਪਹਿਲਾਂ ਤੇ ਅੱਜ ਇਸ ਮੌਕੇ ਤੇ ਆਪ ਜੀ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਈਸਰ ਸਿੰਘ ਜੀ, ਬਾਬਾ ਕਾਲਾ ਮਹਿਰ ਜੀ ਦੇ ਪਵਿੱਤਰ ਸਥਾਨਾਂ ਤੇ ਸਾਲਾਨਾ ਜੋੜ ਮੇਲੇ ਦੇ ਜਿਹੜੇ ਸਬੰਧ ਦੇ ਵਿੱਚ ਬਹੁਤ ਧੂਮ-ਧਾਮ ਨਾਲ ਸੰਗਤਾਂ ਵੱਲੋਂ ਜੋੜ ਮੇਲਾ ਮਨਾਇਆ ਜਾ ਰਿਹਾ। ਔਰ ਇਸੇ ਸਬੰਧ ਦੇ ਵਿੱਚ ਹੀ ਨੌਜਵਾਨ ਸਭਾ ਵੱਲੋਂ, ਸਮੂਹ ਸੰਗਤ ਵੱਲੋਂ ਮਿਲ ਕੇ ਅੱਜ ਆਈਆਂ ਹੋਈਆਂ ਸੰਗਤਾਂ ਦੇ ਵਾਸਤੇ ਇੱਥੇ ਸ਼ਰਦਾਈ ਦੇ, ਗੁਰੂ ਕੀਆਂ ਦੇਗਾਂ ਦੇ ਔਰ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ।
ਮਿਹਰਬਾਨੀ ਜੀ।
ਲਾ ਖੇਡ ਕਬੱਡੀ ਦਾ, ਇਹ ਕਿਰਪਾ ਹੈ ਧੰਨ ਧੰਨ ਬਾਬਾ ਕਾਲਾ ਮਹਿਰ ਜੀਆਂ ਦੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀਆਂ ਦੀ। ਪਰ ਸਾਹਮਣੇ ਮੁੰਡਾ, ਲਓ, ਟਰਾਈ ਕੀਤੀ ਨੌਜਵਾਨ ਨੇ, ਪਰ ਸਾਹਮਣੇ ਮੰਗੂ ਕਹਿੰਦੇ ਨੌਜਵਾਨ ਫਤਿਹਪੁਰ ਦੀ ਧਰਤੀ ਦਾ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਅਗਲੀ ਰੇਡ ਸੱਤੇ ਦੀ ਤੇ ਬੋਲ ਮੇਰੇ ਵੀਰ ਦੀ।